ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਭਾਈ ਜਗਤਾਰ ਸਿੰਘ ਹਵਾਰਾ, ਭਾਈ ਜਗਤਾਰ ਸਿੰਘ ਤਾਰਾ ਨਾਲ ਸੰਬੰਧਿਤ ਇੱਕ ਖੁਸ਼ਖਬਰੀ ਵਾਲੀ ਖਬਰ ਆ ਰਹੀ ਹੈ, ਜਿਹਦੇ ਬਾਰੇ ਤੁਹਾਨੂੰ ਜਾਣਕਾਰੀ ਦੇਵਾਂਗੇ। ਭਾਈ ਜਗਤਾਰ ਸਿੰਘ ਤਾਰਾ ਤੇ ਭਾਈ ਜਗਤਾਰ ਸਿੰਘ ਹਵਾਰਾ, ਜਿਹੜੇ ਕਿ ਆਪਾਂ ਨੂੰ ਪਤਾ ਜਗਤਾਰ ਸਿੰਘ ਹਵਾਰਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਬਣਾਏ ਗਏ ਸੀਗੇ ਖਾਲਸਾ ਪੰਥ ਵੱਲੋਂ, ਔਰ ਇਹ 2004 ਦੇ ਵਿੱਚ ਸੁਰੰਗ ਪੱਟ ਕੇ ਵਡਾਲਾ ਦੀ ਜੇਲ੍ਹ ਦੇ ਵਿੱਚੋਂ ਫਰਾਰ ਹੋ ਗਏ ਸੀਗੇ। ਉਹਨਾਂ ਨੂੰ ਇੱਕ ਵੱਡੇ ਕੇਸ ਦੇ ਵਿੱਚੋਂ ਬਰੀ ਕੀਤਾ ਗਿਆਗਾ। ਕੀ ਆਉਣਗੇ ਜੇਲ੍ਹ ਤੋਂ ਬਾਹਰ, ਇਹਦੇ ਬਾਰੇ ਗੱਲਬਾਤ ਕਰਦੇ ਹਾਂ, ਕਿਉਂਕਿ ਇਹਨਾਂ ਦੇ ਵਿੱਚੋਂ ਇੱਕ ਸਿੰਘ ਨੂੰ ਬਹੁਤ ਵੱਡੇ ਕੇਸ ਦੇ ਵਿੱਚੋਂ ਬਰੀ ਕਰ ਦਿੱਤਾ ਗਿਆਗਾ। ਤਾਂ ਕੀ ਅੱਜ ਆਪਾਂ ਕਹਿ ਸਕਦੇ ਹਾਂ ਕਿ ਇਹਨਾਂ ਸਿੰਘਾਂ ਦੇ ਲਈ ਖੁਸ਼ਖਬਰੀ ਜਾਂ ਖਾਲਸਾ ਪੰਥ ਦੇ ਲਈ ਖੁਸ਼ਖਬਰੀ ਵਾਲੀ ਕੀ ਖਬਰ ਹੈ? ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਭਾਈ ਜਗਤਾਰ ਸਿੰਘ ਤਾਰਾ, ਇਹਨਾਂ ਦੇ ਉੱਪਰ 2012 ਦੇ ਵਿੱਚ ਗੁਰਾਇਆ ਥਾਣੇ ਦੇ ਵਿੱਚ ਇੱਕ ਪਰਚਾ ਦਰਜ ਕੀਤਾ ਗਿਆ ਸੀਗਾ। UAPA ਦੇ ਤਹਿਤ ਇੱਕ ਆਰਮਡ ਜਿਹੜਾ ਕਿ 2554 59 ਹੁੰਦਾ ਹੈਗਾ ਨਜਾਇਜ਼ ਅਸਲੇ ਦਾ, ਉਹ ਪਰਚਾ ਇਹਨਾਂ ਦੇ ਉੱਪਰ ਦਰਜ ਕੀਤਾ ਗਿਆ ਸੀਗਾ। UAPA ਤੇ ਆਰਮਡ ਕੇਸ ਦੇ ਵਿੱਚੋਂ ਜਗਤਾਰ ਸਿੰਘ ਤਾਰਾ ਨੂੰ ਬਰੀ ਕਰ ਦਿੱਤਾ ਗਿਆਗਾ। ਤੁਸੀਂ ਸਾਰੇ ਜਾਣਦੇ ਹੋ, ਬੇਅੰਤ ਸਿੰਘ ਬੁੱਚੜ ਨੂੰ ਨਰਕਪੁਰੀ ਪਹੁੰਚਾਉਣ ਵਾਲੇ ਭਾਈ ਜਗਤਾਰ ਸਿੰਘ ਹਵਾਰਾ ਤੇ ਭਾਈ ਤਾਰਾ, ਇਹ ਮੁੱਖ ਉਹਦੇ ਚ ਸਿੰਘ ਸੀਗੇ, ਕਿਉਂਕਿ ਇੱਕ ਸਿੰਘ ਤਾਂ ਮੌਕੇ ਤੇ ਸ਼ਹੀਦ ਹੋ ਗਏ ਸੀ, ਭਾਈ ਦਿਲਵਰ ਸਿੰਘ, ਤੇ ਇਹਨਾਂ ਨੂੰ ਤੇ ਬਾਕੀ ਬਲਵੰਤ ਸਿੰਘ ਰਾਜੋਆਣਾ ਜਿਹੜੇ ਕਿ ਫਾਂਸੀ ਦੀ ਸਜ਼ਾ ਕੱਟ ਰਹੇ ਨੇ। ਲੇਕਿਨ ਜਗਤਾਰ ਸਿੰਘ ਤਾਰਾ ਤੇ ਭਾਈ ਜਗਤਾਰ ਸਿੰਘ ਹਵਾਰਾ ਜਿਹੜੇ ਕਿ ਆਪਣੇ ਇੱਕ ਕੁੱਕ ਦੇ ਨਾਲ ਬੁੜੈਲ ਜੇਲ੍ਹ ਦੇ ਵਿੱਚੋਂ ਬਹੁਤ ਹੀ ਫਿਲਮੀ ਢੰਗ ਦੇ ਨਾਲ, ਔਰ ਬਹੁਤ ਹੀ ਮੈਂ ਕਹਿ ਸਕਦਾ ਕਿ ਇਹ ਆਮ ਬੰਦੇ ਦੇ ਕਿਸੇ ਦੇ ਕੰਮ ਕਰਨ ਦੇ ਹੁੰਦੇ ਨਹੀਂ, ਇਹ ਫਿਲਮਾਂ ਦੇ ਵਿੱਚ ਹੀ ਗੱਲਾਂ ਦੇਖਣ ਨੂੰ ਮਿਲਦੀਆਂ ਨੇ, ਲੇਕਿਨ ਸਾਡੇ ਸਿੰਘ ਉਹਨਾਂ ਕਲਪਨਿਤ ਗੱਲਾਂ ਜਿਹੜੀਆਂ ਕਿ ਦਿਮਾਗ ਨਾਲ ਇੱਕ ਕਲਪਨਾ ਕਰੀਆਂ ਹੋਈਆਂ ਗੱਲਾਂ ਨੂੰ ਵੀ ਅਸਲੀ ਜਾਮਾ ਪਹਿਨਾ ਦਿੰਦੇ ਨੇ। 94 ਫੁੱਟ ਲੰਮੀ ਸੁਰੰਗ ਪੱਟ ਕੇ ਜੇਲ੍ਹ ਦੇ ਵਿੱਚੋਂ ਫਰਾਰ ਹੋ ਜਾਂਦੇ ਨੇ, ਤੇ ਜਦੋਂ ਜੇਲ੍ਹ ਦੇ ਵਿੱਚੋਂ ਟਾਇਲਟ ਵਾਲੀ ਸੀਟ ਕੱਢ ਕੇ ਉਹਦੇ ਵਿੱਚੋਂ ਦੀ ਮਿੱਟੀ ਕੱਢ ਕੱਢ ਕੇ ਉਸ ਮਿੱਟੀ ਨੂੰ ਖਤਮ ਕਰਕੇ ਕਿੰਨੇ ਸਮੇਂ ਦੇ ਵਿੱਚ ਤੁਸੀਂ ਸੋਚ ਕੇ ਦੇਖੋ, ਚਮਚਿਆਂ ਦੇ ਨਾਲ, ਛੋਟੇ ਛੋਟੇ ਔਜ਼ਾਰਾਂ ਦੇ ਨਾਲ ਸੁਰੰਗ ਪੱਟ ਕੇ ਪਤਲੀ ਉਹਦੇ ਵਿੱਚੋਂ ਦੀ ਬਾਹਰ ਨਿਕਲ ਜਾਂਦੇ ਨੇ, ਤੇ ਬਾਹਰ ਜਾ ਕੇ ਜਿੱਥੇ ਸੁਰੰਗ ਨਿਕਲਦੀ ਹੈ, ਉੱਥੇ ਦੋਸਤੋ ਨਾਲਾ ਹੁੰਦਾ ਹੈਗਾ ਔਰ ਬਹੁਤ ਤੂਫਾਨੀ ਮੀਂਹ ਪੈ ਰਿਹਾ ਹੁੰਦਾਗਾ। ਇੱਕ ਸਿੰਘ ਤੇ ਇੱਕ ਸਿੰਘਣੀ ਬਾਹਰ ਕਾਰ ਦੇ ਵਿੱਚ ਉਡੀਕਦੇ ਹੁੰਦੇ ਨੇ ਤੇ ਇਹਨਾਂ ਦੀ ਸੁਰੰਗ ਉਹ ਨਾਲੇ ਤੇ ਕੰਧ ਜਿਹੜੀ ਜੇਲ੍ਹ ਦੀ ਆ, ਉਹਦੇ ਦਰਮਿਆਨ ਕਹਿੰਦੇ ਨਿਕਲ ਜਾਂਦੀ ਹੈ। ਤੇ ਜਦੋਂ ਇਹ ਦੇਖਦੇ ਨੇ, ਨਾਲੇ ਨੂੰ ਕ੍ਰਾਸ ਕਰਨਾ ਜਿਹੜਾ ਉਹ ਸੰਭਵ ਨਹੀਂ ਸੀ, ਪਰ ਉਹ ਵਾਹਿਗੁਰੂ ਸੱਚੇ ਪਾਤਸ਼ਾਹ ਜਦੋਂ ਕਹਿੰਦੇ ਨੇ ਹਨੇਰੀ ਰਾਤ ਦੇ ਵਿੱਚ, ਕਾਲੀ ਬੋਲੀ ਰਾਤ, ਬੱਦਲ ਗਰਜਦਾ, ਮੀਂਹ ਪੈਂਦਾ ਬੇਤਹਾਸ਼ਾ, ਹਨੇਰੀ ਚੱਲਦੀ ਹੈ ਔਰ ਉਸੇ ਹਨੇਰੀ ਦੇ ਨਾਲ ਇੱਕ ਦਰਖਤ ਟੁੱਟ ਕੇ ਉਹ ਨਾਲੇ ਦੇ ਉੱਪਰ ਦੀ ਗਿਰਦਾ ਹੈ ਤੇ ਇਹ ਸਿੰਘ ਜਿਨ੍ਹਾਂ ਨੇ ਜਾਨ ਤਲੀ ਦੇ ਉੱਪਰ ਰੱਖੀ ਹੁੰਦੀ ਹੈ, ਉਹਦੇ ਉੱਪਰ ਦੀ ਕ੍ਰਾਸ ਕਰ ਜਾਂਦੇ ਨੇ ਤੇ ਉਹ ਗੱਡੀ ਦੇ ਵਿੱਚ ਬੈਠ ਕੇ ਸਿੰਘ ਤੇ ਸਿੰਘਣੀ ਦੇ ਨਾਲ ਉੱਥੋਂ ਫਰਾਰ ਹੋ ਜਾਂਦੇ ਨੇ। ਪਰ ਦੋਸਤੋ, ਅੱਜ ਇਹ ਖੁਸ਼ੀ ਦੀ ਖਬਰ ਹੈ, ਕਿਉਂਕਿ ਉਹਨਾਂ ਲਈ ਖੁਸ਼ੀ ਹੋਵੇ ਨਾ ਹੋਵੇ, ਕਿਉਂਕਿ ਉਹ ਜਿੰਦਾ ਸ਼ਹੀਦ ਨੇ, ਉਹਨਾਂ ਨੂੰ ਕਿਸੇ ਚੀਜ਼ ਦੀ ਕੋਈ ਪਰਵਾਹ ਨਹੀਂ, ਆਪਾਂ ਸਭ ਜਾਣਦੇ ਹਾਂ। ਪਰ ਖਾਲਸਾ ਪੰਥ ਲਈ, ਜਿਨ੍ਹਾਂ ਨੂੰ ਪੰਥ ਨੂੰ ਲੋੜ ਹੈ ਉਹਨਾਂ ਸਿੰਘਾਂ ਦੀ, ਇਸ ਕਾਰਨ ਕਰਕੇ ਪੰਥ ਦੇ ਲਈ ਖੁਸ਼ਖਬਰੀ ਦੀ ਗੱਲ ਹੈ ਕਿ UAPA case ਦੇ ਵਿੱਚੋਂ ਜਗਤਾਰ ਸਿੰਘ ਤਾਰਾ ਉਹਨਾਂ ਨੂੰ ਬਰੀ ਕਰ ਦਿੱਤਾ ਗਿਆ, ਜਿਹੜਾ 2004 ਦੇ ਵਿੱਚ ਗੁਰਾਇਆਂ ਦੇ ਵਿੱਚ ਇਹ ਪਰਚਾ ਦਰਜ ਕੀਤਾ ਗਿਆ ਸੀਗਾ, ਸੋ 2012 ਦੇ ਵਿੱਚ। ਸੋ ਦੋਸਤੋ, ਇਹ ਜਿਹੜੀ ਖਬਰ ਹੈ ਤੁਹਾਨੂੰ ਕਿਵੇਂ ਲੱਗੀ? ਕੀ ਸੋਚਦੇ ਹੋ ਤੁਸੀਂ ਇਹਨਾਂ ਸਿੰਘਾਂ ਬਾਰੇ? ਇਹ ਉਹ ਯੋਧੇ ਨੇ ਜਿਵੇਂ ਭਾਈ ਸਤਵੰਤ ਸਿੰਘ, ਭਾਈ ਬੇਅੰਤ ਸਿੰਘ, ਜਿਨ੍ਹਾਂ ਨੇ ਸਾਡੀ ਪੱਗ, ਲੱਥੀ ਹੋਈ ਪੱਗ, ਜਿਹਨੂੰ ਰੋਲਤਾ ਸੀ ਇੰਦਰਾ ਗਾਂਧੀ, ਰਾਜੀਵ ਗਾਂਧੀ ਨੇ, ਦੋਸਤੋ ਸਾਡੇ ਸਿਰ ਤੇ ਰੱਖੀ ਸੀ। ਯਾਰ, ਵੀਡੀਓ ਨੂੰ ਤੁਸੀਂ ਵਾਇਰਲ ਕਰਿਆ ਕਰੋ। ਇਸ ਤਰ੍ਹਾਂ ਦੀਆਂ ਗੱਲਾਂ ਦੋਸਤੋ, ਕੁਝ ਤਾਂ ਮਾੜਾ ਮੋਟਾ ਗੁਰਦਾ ਰੱਖੀਦਾ ਤਾਂ ਗੱਲ ਕਰਨੀ ਪੈਂਦੀ ਆ, ਪਰ ਸ਼ੇਅਰ ਕਰਨ ਤੋਂ ਵੀ ਮੇਰੇ ਵੀਰ ਕਈ ਵਾਰੀ ਜੱਕ ਜਾਂਦੇ ਨੇ ਕਿ ਪਤਾ ਨਹੀਂ ਜੇ ਸ਼ੇਅਰ ਕਰਤੀ ਤਾਂ ਕੀ ਹੋ ਜਾਊਗਾ। ਦੋਸਤੋ, ਜਿਹੜੇ ਸਿੰਘਾਂ ਨੇ ਸਾਡੀ ਖਾਤਰ ਜਾਨਾਂ ਵਾਰੀਆਂ, ਜਾਨਾਂ ਤਲੀ ਤੇ ਰੱਖੀਆਂ, ਤੇ ਕੀ ਅਸੀਂ ਉਹਨਾਂ ਦੀ ਗੱਲ ਵੀ ਨਹੀਂ ਕਰ ਸਕਦੇ? ਕੀ ਅਸੀਂ ਉਹਨਾਂ ਦੀ ਗੱਲ ਆਪਣੇ ਭੈਣਾਂ ਭਾਈਆਂ ਤੱਕ ਵੀ ਨਹੀਂ ਪਹੁੰਚਾ ਸਕਦੇ? ਕੀ ਅਸੀਂ ਇੰਨੇ ਗਏ ਗੁਜ਼ਰੇ ਹੋ ਗਏ ਆ ਕਿ ਅਸੀਂ ਇਸ ਤਰ੍ਹਾਂ ਦੀਆਂ ਖਬਰਾਂ ਸੁਣ ਕੇ ਉੱਥੇ ਹੀ ਛੱਡ ਦਿੰਨੇ ਆ, ਇੰਨਾ ਵੀ ਫਰਜ਼ ਨਹੀਂ ਸਮਝਦੇ ਕਿ ਇੱਕ ਸ਼ੇਅਰ ਕਰਕੇ ਇਸ ਨੂੰ ਆਪਣੇ ਭੈਣਾਂ ਭਾਈਆਂ ਤੱਕ ਪਹੁੰਚਾਈਏ? ਕਿਉਂਕਿ ਦੋਸਤੋ, ਕਈ ਲੋਕ ਕਹਿਣਗੇ ਇਹ ਗੱਲਾਂ ਤੁਸੀਂ ਕਿਉਂ ਕਰਦੇ ਹੋ? ਉਹ ਵੀਰ ਮੇਰਿਓ, ਜਿਨ੍ਹਾਂ ਨੇ ਸਾਡੀ ਖਾਤਰ ਕੁਝ ਕੀਤਾਗਾ, ਅਸੀਂ ਜਿਹੇ ਜਿਹੇ ਆਏ ਜਿਹੇ ਜਿਹੇ ਨਾ ਆਏ, ਕੀੜੇ ਮਕੌੜਿਆਂ ਵਾਂਗੂ ਮਰ ਜਾਣਾ, ਉਹਨਾਂ ਨੂੰ ਦੁਨੀਆ ਯਾਦ ਕਰਦੀ ਹੈ। ਪਰ ਅਸੀਂ ਮੋਇਆਂ ਦੀਆਂ ਕਹਾਣੀਆਂ ਪਾਉਣ ਵਾਲੇ ਲੋਕ ਹਾਂ, ਤਾਂ ਕਰਕੇ ਸਾਨੂੰ ਦੁੱਖ ਹੁੰਦਾ ਇਸ ਗੱਲ ਦਾ, ਜਦੋਂ ਸਾਡੇ ਉਹ ਯੋਧੇ ਜਿਉਂਦੇ ਜਾਗਦੇ ਨੇ, ਉਹਨਾਂ ਦੇ ਜਿਉਂਦਿਆਂ ਜਾਗਦਿਆਂ ਉਹਨਾਂ ਦੀਆਂ ਕਹਾਣੀਆਂ ਪਾਈਏ, ਸੁਣਾਈਏ। ਕਿਉਂ ਨਾ ਸੁਣਾਈਏ? ਜਿਨ੍ਹਾਂ ਨੇ ਇੰਨਾ ਕੁਝ ਕੀਤਾ, ਜਿਨ੍ਹਾਂ ਨੇ ਇੰਨਾ ਕੁਝ ਉਸ ਤਰ੍ਹਾਂ ਦੇ ਕਾਰਨਾਮੇ ਕੀਤੇ ਜਿਹੜੇ ਸੰਭਵ ਹੋ ਹੀ ਨਹੀਂ ਸਕਦੇ, ਤਾਂ ਉਹਨਾਂ ਦੀਆਂ ਕਹਾਣੀਆਂ ਹੀ ਸੁਣਾਵਾਂਗੇ। ਹੋਰ ਕੀ ਸਾਡੀਆਂ ਕੋਈ ਸੁਣਾਊਗਾ ਕਹਾਣੀਆਂ? ਹੋਰ ਕੀ ਇਸ ਤਰ੍ਹਾਂ ਦੀਆਂ ਕਹਾਣੀਆਂ ਸੁਣਾਊਗਾ ਕਿ ਅਸੀਂ ਜੰਮੇ ਸੀ, ਰੋਟੀ ਖਾਧੀ, ਹੱਗਣ ਵਾਲੀ ਮਸ਼ੀਨ ਬਣ ਕੇ ਵਿਚਰੇ ਤੇ ਠੇਡਾ ਖਾ ਕੇ ਡਿੱਗ ਕੇ ਮਰ ਗਏ, ਜਾਂ ਬੁਖਾਰ ਦੇ ਨਾਲ ਜਾਂ ਸ਼ੂਗਰ ਦੇ ਨਾਲ ਮਰ ਗਏ, ਤਾਂ ਕਿ ਉਹਨਾਂ ਦੀ ਕੋਈ ਕਹਾਣੀ ਸੁਣਾਊਗਾ? ਵੀਰ ਮੇਰਿਓ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।